ਉਹਦੇ ਦਾਤਰ ਦੋਤਰ ਮਾਰੇ 4-5 ਰੁਪਏ 5000 ਰੁਪਇਆ ਕੱਢ ਲ ਕੱਢ ਲਿਆ ਉਤੋਂ ਮੁੰਡੇ ਕੋਲੋਂ।
ਹਾਂਜੀ ਹਾਂਜੀ।
Hello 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 ਜੱਟ।
ਵੀਡੀਓ ਹੈਲੋ ਬਣਾਉਣੇ ਹੈਲੋ ਬਣਾ ਲਾ ਉਹਦੇ। ਲਵ ਯੂ ਵੀ ਆਖੋ ਨਾ।
ਕਿੰਨੇ ਰੱਖਿਆ ਨਾਂ ਤੇਰਾ ਫਿਰ ਵੰਸ਼ ਦੱਸ ਦੇ। ਹੂੰ?
ਬਾਬੇ ਨੇ।
ਬਾਬੇ ਨੇ? ਘਰਦਿਆਂ ਨੇ? ਮੈਂ ਕੀ ਕਰਾਂ ਹੁਣ ਫਿਰ ਦੱਸੋ ਹੁਣ ਤੁਸੀਂ। ਉਹ ਆਏ ਉਹ ਉਂਗਲਾਂ ਖੜੀਆਂ ਕਰਦੇ ਮੇਰੇ ਗਾੜੀ। ਮੰਨ ਕੇ ਚੱਲ ਪਹਿਲਾ ਮੈਚ ਗਰਮੀ ਦੇ ਵਿੱਚ ਹੋ ਗਿਆ ਤੇ ਰਾਤ 'ਚ ਸ਼ਾਮਾਂ ਹੀ ਇਹਨੂੰ ਚਾਹੀਦਾ ਇਹ ਕੱਪ ਫਿਰ ਵੀ ਯਾਰ ਆਹ ਤੇ ਤੁਰੀ ਇੱਕ ਛਾਂ ਨਹੀਂ ਲੱਭੀ ਕਿਤੇ ਵੀ। ਗਰਮੀ ਗੋਡੇ ਗੋਡੇ ਹੀ ਆ। ਅੱਜ ਸਾਡੇ ਲਾਗੇ ਨਾ ਬਾਈਕਾਂ ਦੇ ਲਾਗੇ
ਹਾਂਜੀ।
ਚੋਰੀਆਂ ਹੋ ਜਾਂਦੀਆਂ ਸੀ ਰੋਜ਼ ਹੀ। ਇੱਕ ਦਿਨ ਦਿਨੇ ਦਿਹਾੜੇ ਸਾਡੇ ਹਵੇਲੀ ਵਾਲਿਆਂ ਨੂੰ ਲੁੱਟ ਲਿਆ ਤੇ ਉਹਦੇ ਦਾਤਰ ਦੋਤਰ ਮਾਰੇ 4-5 ਰੁਪਏ 5000 ਰੁਪਇਆ ਕੱਢ ਲ ਕੱਢ ਲਿਆ ਉਤੋਂ ਮੁੰਡੇ ਕੋਲੋਂ।
ਹਾਂਜੀ ਹਾਂਜੀ।
ਤੇ ਇੱਕ ਸਾਡੇ ਗਾਂਹ ਬੈਂਕੇ ਜਾਂਦੇ ਤੇ ਉਹਨਾਂ ਨੂੰ ਲੁੱਟ ਲਿਆ ਉਹ ਸੂਏ ਲਾਗੇ ਸਾਡੇ ਘਰਾਂ ਲਾਗੇ ਜਿੱਥੇ ਆਪਾਂ ਕੱਪ ਨਹੀਂ ਕਰਾਉਂਦੇ ਉੱਥੇ।
ਹਾਂਜੀ।
ਤੇ ਬੰਦਿਆਂ ਨੇ ਨਾ ਫੀਲਡਿੰਗ ਲਾਈ ਸੀ ਹੁਣ ਵੀ ਬੰਦੇ ਕਾਬੂ ਕਰਨੇ ਆ।
ਹਾਂਜੀ।
ਚਾਰ ਕੁ ਦਿਨ ਹਟੇ ਰਹੇ ਆ।
ਹੂੰ।
ਚਾਰ ਦਿਨ ਨਹੀਂ ਆਏ ਮੁੜ ਕੇ।
ਹਾਂਜੀ।
ਤੇ ਚਾਰ ਦਿਨ ਲਗਾਤਾਰ ਬੰਦੇ ਇੱਕ ਇੱਧਰ ਬੈਂਕੇ ਬਹਿ ਜਾਂਦੇ ਰਹੇ, ਤਤਲੇ ਬਹਿ ਜਾਂਦੇ ਰਹੇ, ਇੱਧਰ ਬੈਂਕ, ਇੱਧਰ ਬਲੇਅਰ, ਤਤਲੇ, ਇੱਧਰ ਬੈਂਕੇ ਬਹਿ ਜਾਂਦੇ ਰਹੇ, ਉੱਧਰ ਸੁਰ ਸਿੰਘ। ਵੀ ਚੌਵੇਂ ਰਾਹ ਮੱਲ ਲੈਂਦੇ ਤੇ ਫੋਨਾਂ ਤੇ ਲੱਗੇ ਰਹਿੰਦੇ, ਸ਼ਾਮਾਂ ਤੱਕ ਪੂਰੀ ਐ ਪਿਊੜੀ ਡਿਊਟੀ ਰੱਖੀ ਉਹਨਾਂ।
ਹਾਂਜੀ। ਹਾਂਜੀ।
ਅੱਜ ਮੁੜ ਕੇ ਫਿਰ ਇੱਥੇ ਦਾਤਰ ਮਾਰ ਲੱਗੇ ਗਏ ਨੂੰ ਆ ਸਾਡੇ ਘਰਾਂ ਦੇ ਲਾਗੇ ਪਰਲੇ ਬੰਨੇ।
ਦਿਨ ਦਿਹਾੜੇ ਹੀ?
ਦਿਨੇ ਦਿਹਾੜੇ ਹੀ ਦਾਤਰ ਮਾਰ ਲੱਗੇ ਤੇ ਫਿਰ ਉਹਨਾਂ ਫੋਨ ਕਰਕੇ ਘੇਰ ਲਏ ਤੇ ਅਗਲੇ ਬੰਨੇ ਉਹ ਚਰਸਤੇ 'ਚ ਵੱਜੇ ਹੀ ਆਪਣੇ ਜਿੱਥੇ ਕੱਪ ਕਰਾਉਣੇ ਫੜ ਲਏ ਉਹਨਾਂ। ਬੁੜੀ ਚਪਲ ਡਾਂਸ ਹੋਇਆ ਹੀ ਉੱਥੇ। ਮੈਨੂੰ ਕਹਿਣ ਭਲਵਾਨਾ ਛੱਡ, ਮੈਂ ਹਾਲੇ ਭਰਾਵਾ ਹੱਥ ਜੋੜੇ। ਮੈਂ ਮੈਂ ਕਿਹੜੀ ਗੱਲੋਂ ਮਾਰ ਮੈਂ ਮੈਂ ਨਹੀਂ ਮੈਂ ਮੈਂ ਨਹੀਂ ਯਾਰ, ਮੈਂ ਮੈਂ
ਉਹਨੇ ਛੱਡੀ ਆ
ਜ਼ਿਆਦਾ ਹੋ ਜਾਊਗਾ ਵੱਜ ਗਈ ਤੇ।
ਮੈਂ ਮੈਂ ਨਹੀਂ ਮਾਰਨੀ ਪਊ ਹਨਾ।
ਹਾਂ।
ਮੈਂ ਤੁਸੀਂ ਤੁਸੀਂ ਮਾਰ ਲਓ ਇਹਨਾਂ ਦੇ। ਮੈਂ ਮੇਰਾ ਨਹੀਂ ਪਊ ਫਰਜ਼ ਬਣਦਾ ਕਿ ਮੈਂ ਮਾਰਾਂਗੇ ਇਹਨੂੰ। ਮੈਂ ਕਿਹਾ ਉਹ ਚੋਰ ਦੀ ਵੀ ਮਿਹਨਤ ਆ। ਹੈ? ਮੈਂ ਚੱਲ ਕੁੜੀਆ ਦਾਤਰ ਨਾ ਮਾਰਿਆ ਕਰ ਉਦਾਂ ਡਰਾ ਕੇ ਲੈ ਜਾ ਕਰ। ਮੈਨੂੰ ਮੈਨੂੰ ਕਹਿੰਦੇ ਭਲਵਾਨਾ ਤੂੰ ਇਹ ਕੀ ਕਹਿੰਦਾ ਮੈਂ ਕਿਹਾ ਚੱਲ ਕੋਈ ਨਹੀਂ ਇਹਨਾਂ ਦੀ ਮਿਹਨਤ ਆ, ਚੋਰੀ ਕਰਨੀ ਕਿਹੜੀ ਸੌਖੀ ਹੈ।
ਹਾਂ ਉਹ ਦਿਲ ਦਿਲ ਨਾਲ ਹੀ ਹੁੰਦੀ ਹੈ
ਆਹੋ, ਚੋਰੀ ਕਰਨੀ ਕਿਹੜੀ ਸੌਖੀ ਹੈ। ਪਰ ਕੁੱਟਿਆ ਬੜਾ ਹੀ ਭਰਾਵਾ, ਤੈਨੂੰ ਪਤਾ ਭੀੜ ਦਾ ਬੰਦਾ ਹੁੰਦਾ ਕੋਈ। ਬੜੀ ਛਿੱਤਰ ਪਏ ਉਹਨਾਂ ਦੇ, ਮੈਂ ਮੁੜ ਕੇ ਉਹਨਾਂ ਨੂੰ ਮੈਂ ਨਹੀਂ ਨਹੀਂ ਮਾਰਨੇ ਜੇ।
ਇੱਕ ਪਤਾ ਨਹੀਂ ਬਾਪੂ ਜਿਹਾ ਕਿਹੜਾ ਭਲਵਾਨ ਚਾਦਰ ਜੀ ਵਾਲਾ।
ਉਹਦਾ ਡਰਾਉਂਦਾ ਸੀ, ਇਹ ਮੈਂ ਫੜ ਦੇਣਾ ਇਹਨਾਂ ਨੂੰ।
ਆਹੋ ਆਹੋ
ਇਹਨਾਂ ਨੂੰ ਫੜ ਦੇਣਾ, ਭਰਾ ਭਰਾ ਫੜਾਓ ਮੈਨੂੰ ਗੰਡਾਸਾ।
ਉਹ ਵਾਲਾ ਬੁੜਕ ਬੁੜਕ ਕਰਦਾ ਸੀ ਉਹਦੇ ਚੜਦੇ ਗੱਲਾਂ ਨੂੰ
ਉਹ ਜਦੋਂ ਨਾ ਫੜੇ ਨਾ ਗੰਡਾਸਾ ਉਹਦੇ ਤੋਂ, ਉਹ ਫੜ ਕੇ ਤੇ ਕਰਾ ਮੈਂ ਲਿਆ ਕੇ ਉੱਤੋਂ ਤੱਕ ਲਿਆ ਕੇ ਤੇ ਕਰੇ, ਮੈਂ ਲਾ ਦੇਣੀ ਧੌਣ ਇਹਨਾਂ ਦੀ। ਲਾ ਦੇਣੀ ਮੈਂ ਧੌਣ। ਉਹ ਇੱਕ ਕਹਿੰਦਾ ਨਹੀਂ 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 ਭਾਊ, ਇਹ ਰਹਿਣ ਦੇ ਰਹਿਣ ਦੇ।
ਕੁ- ਕੁੱਟ ਕੱਟ ਕੇ ਛੱਡ ਦੇ ਕਿ ਹਟਾਏ ਥਾਣੇ?
ਉਹ ਦੋ ਜਣੇ ਜਾਲੇ ਬਾਲੇ ਮਰੇ ਜੇ ਆ
ਨਹੀਂ,
ਅੱਛਾ।
ਉਹਦੇ ਕਿਰਪਾਨਾਂ ਫੜੀ ਫਿਰਦੇ ਦਾਤਰ ਫੜੀ ਫਿਰਦੇ ਕੀ ਹੋ ਗਿਆ
ਅਜੇ ਤੇ, ਅਜੇ ਅਜੇ ਪੂਰੀ ਚੱਲਣ ਦਿਆ ਕੰਮ ਅਜੇ। ਅਜੇ ਮੇਰੇ ਹਿਸਾਬ ਨਾਲ ਨਾ ਚੱਲੂ ਕੰਮ ਅਜੇ ਨਹੀਂ ਉਹਨਾਂ ਦੇ ਪੈ ਹੋਣ ਦੇ ਹੀ ਚਵਲ ਡਾਂਸ ਪੂਰਾ।
ਕਾਰਵਾਈ ਪੈ ਜਾਂਦੀ ਜੇ।
ਹੁਣ ਮੇਰੀ ਗੱਲ ਸੁਣੋ ਭੀੜ ਦਾ ਕੋਈ ਬੰਨਾ ਵਾ?
ਹਾਂ ਭਲਵਾਨ ਜੀ।
ਉਹ- ਉੱਥੇ ਤੇ ਮੇਰੇ ਹਿਸਾਬ ਨਾਲ ਹੋ ਗਏ ਨੇ 50 ਜਣੇ ਇਕੱਠੇ। ਤੇ ਜਿਹੜੇ ਜਿਹੜਾ ਜਿਹੜਾ ਆਉਂਦਾ ਕਿੱਥੇ ਚੋਰ ਕਿੱਥੇ ਚੋਰ ਆਈ ਉਹ ਧਰ ਦਿੰਦਾ। ਕਿੱਥੇ ਚੋਰ ਕਿੱਥੇ ਚੋਰ ਉਹ ਧਰ ਦਿੰਦਾ। ਮੈਂ ਤੇ ਮੁੜ ਕੇ ਮੈਨੂੰ ਤਰਸ ਜਾਣ ਲੱਗ ਪਿਆ ਮੈਂ ਮੈਂ ਚੱਲਿਆ ਜੇ। ਮੈਂ ਨੂੰ ਆ ਗਿਆ ਤੇ ਮੁੜ ਕੇ ਪਤਾ ਨਹੀਂ ਆ ਉਹਨਾਂ ਦੇ ਹੁਣ ਚਵਾਰੇ ਹੁਣ ਵੇਲਾ ਇੱਥੇ ਕਹਿੰਦੇ ਹੁੰਦੇ ਸੀ 100 ਦਿਨ ਚੋਰ ਦਾ ਇੱਕ ਅਹ, ਕੀ ਨਹੀਂ ਕਹਿੰਦੇ 100 ਦਿਨ ਚੋਰ ਦਾ ਇੱਕ ਦਿਨ ਸਾਧ ਦਾ। ਉਹ ਆ ਗਿਆ ਸਾਧ ਦਾ ਦਿਨ ਫਿਰ। ਵਿੱਚੋਂ ਕਹਿੰਦਾ ਮੈਂ ਤੇ ਪਹਿਲੇ ਦਿਨ ਆਇਆ ਹਾਂ।
ਉਹ ਤੇ ਘੱਟ ਵੱਜੀਆਂ ਸੀ।
ਆਹੋ ਕਹਿੰਦਾ ਮੈਂ ਮੈਂ ਪਹਿਲੇ ਦਿਨ ਹੀ ਆਇਆ ਵਾਂ ਮੈਂ ਨਹੀਂ ਕਦੀ ਆਇਆ ਮੈਂ ਪਹਿਲੇ ਦਿਨ ਆਇਆ। ਉਹਨੂੰ ਨਾ ਕੁੱਟਿਆ ਨੀ ਫਿਰ। ਮੈਂ ਕਿਹਾ ਜਦੋਂ ਉਹਨਾਂ ਨੂੰ ਛੱਡ ਛੁੱਡ ਦਿੱਤਾ ਤੇ ਉਹਨੂੰ ਫਿਰ ਜਾ ਕੇ ਉਹਨੇ ਕਹਿਣਾ "ਮ, ਭੈਣ ਚ ਦਾ ਤੇਰਾ ਪੈਂਡਾ ਬੜਾ ਮਾੜਾ ਹੀ ਪਹਿਲੇ ਦਿਨ ਖੜਿਆ ਤੈਨੂੰ ਛਿੱਤਰ ਫਰਾਤਾ ਹੀ। ਫਲਾਨੇ ਬੰਦੇ ਨੇ ਅਸੀਂ ਰੋਜ਼ ਚੋਰੀਆਂ ਕਰਦੇ ਨੇ ਉਹਦੇ ਨਾਲ ਅਸੀਂ ਕਾਬੂ ਨਹੀਂ ਆਏ ਤੇਰੇ ਨਾਲ ਕਾਬੂ ਆ ਗਏ।
ਵਧੀਆ।
ਆਇਆ ਬਾਪੂ ਦਾ ਫੋਨ ਤੇਰੇ ਦਾ।
ਹਾਂਜੀ।
ਮੈਂ ਕਿੱਦਾਂ ਫਿਰ ਕੱਪ ਆਪਣੇ ਦਾ ਫਰੰਦੀਪੁਰ। ਕਹਿੰਦਾ ਕੋਈ ਚੱਕਰ ਨਹੀਂ ਮੈਂ ਆ ਜਾਣਾ ਕਹਿੰਦਾ ਇਹ ਪੇਪਰ ਜੇ ਮਿਲਨੇ ਆ ਮੈਂ ਕਿਹਾ ਆ ਜਾ ਆ ਜਾ।
ਹਾਂਜੀ।
ਕਹਿੰਦਾ ਜੇ ਪੇਪਰ ਮਿਲ ਗਏ ਫਿਰ ਮੈਂ ਆ ਜਾਊਂਗਾ। ਮੈਂ ਕਿਹਾ ਚਲੋ ਵਧੀਆ ਪਹੁੰਚ। ਕਹਿੰਦਾ ਬਸ ਤਿਆਰੀ ਹੈ ਕੋਈ ਨਹੀਂ ਕਰਦੇ ਆ ਸਲਾਹ ਸਲੂਹ। ਮੈਂ ਕਿਹਾ ਕੋਈ ਨਹੀਂ ਕਰੋ ਫਿਰ ਹੁਣ ਤੇ ਆ ਗਿਆ ਟਾਈਮ ਤੇ।
ਹਾਂਜੀ।
ਹੋਰ ਨਵੀਂ ਤਾਜੀ। ਕਿੱਦਾਂ ਉੱਥੇ ਚੋਰ ਜਿਹੜੇ ਫੜੇ ਸੀ ਛੱਡਤੇ ਆ?
ਨਹੀਂ
ਮੈਂ ਕੁੱਟਿਆ ਪੂਰਾ ਉਹਨਾਂ ਨੂੰ
ਨਹੀਂ ਬੜਾ ਡਾਂਗ
ਹੈਂ?
ਬੜਾ ਫੜਕਾਇਆ ਉਹਨਾਂ ਦੇ
ਬੜੀ ਡਾਂਗ ਫਿਰੀ ਉੱਥੇ।
ਡਾਂਗ ਕੁੱਟਿਆ?
ਬੜਾ ਹੀ ਜ਼ਿਆਦੇ
ਹਾਂਜੀ।
ਅਹ ਕਿੰਨਾ ਕੁੱਟਿਆ?
ਅਰੇ ਆ ਉੱਥੇ ਹੀ ਭਲਵਾਨ ਜੀ।
ਪੁਲਿਸ ਵਾਲੇ ਖੜਦੇ ਫੜ ਕੇ ਪੁਲਿਸ ਵਾਲੇ ਖੋਲਿਆ ਨਾ
ਹੈਂ?
ਨੌ ਜਾ ਨੌ ਜਾਣੇ ਸੀ ਭਲਵਾਨ ਜੀ।
ਨਹੀਂ ਮੈਂ ਵੀ ਉੱਥੇ ਹੀ ਆ ਜਦੋਂ ਮੈਂ ਆਇਆ। ਤੂੰ ਇੱਥੇ?
ਨੌ ਜਾਣੇ।
ਆਹੋ ਤਿੰਨ ਫੜੇ
ਨੌ ਜਾਣੇ ਤੇ ਤਿੰਨ ਫੜੇ ਗਏ ਜੋ।
ਨਹੀਂ ਬਾਕੀ ਦੇ ਭੱਜ ਗਏ ਨੌ ਜਣੇ ਸੀ?
ਆ ਬਾਕੀ ਭੱਜ ਗਏ ਮੱਖੀ ਦੇ ਉਹ
ਹਾਂਜੀ।
ਨਹੀਂ ਨਹੀਂ ਜਾਣੇ ਦੋ ਤਿੰਨ ਹੀ।
ਦੋ ਤਿੰਨ ਹੀ ਦੂਜੇ ਨਿਕਲ ਗਏ ਆ।
ਆਹੋ
ਤੇ ਉਹ ਛੇ ਉਹ
ਬਾਕੀ ਆਏ ਨਹੀਂ ਨਾ।
ਦੂਜੇ ਨਿਕਲ ਗਏ ਨਾ।
ਛੇ ਆ ਕਹਿੰਦੇ ਮੁੰਡਾ ਕਹਿੰਦਾ ਛੇ ਜਣੇ ਹਾਂਜੀ
ਅੱਛਾ।
ਬਾਕੀ ਭੱਜ ਗਏ ਆਂਦੇ।
ਬਾਕੀ ਭੱਜ ਗਏ
ਮੈਨੂੰ ਨਹੀਂ ਫਿਰ ਪਤਾ ਲੱਗਾ ਦੋ ਫਿਰ ਕਾਬੂ ਆ ਗਏ ਹੋਣੇ ਆ।
ਆਹੋ
ਬੜੀ ਡਾਂਗ ਫਿਰੀ ਉਹਨਾਂ ਦੋਵਾਂ ਨੂੰ।
ਨਹੀਂ ਉਹ ਤੇ
ਮੰਨ
ਮੱਖੀ ਦੇ ਉਹ
ਫਿਰ ਤੈਨੂੰ ਹੈ?
ਗਏ ਭਲਵਾਨ ਜੀ ਉਹ? ਮੰਨ ਗਏ।
ਕੀ ਕਹਿੰਦੇ ਆ?
ਮੈਂ ਨਹੀਂ ਕੀਤੀਆਂ ਸਾਰੀਆਂ ਚੋਰੀਆਂ।
ਇੱਥੇ ਜਿਹੜੀਆਂ ਹੋਈਆਂ ਦੂਜੇ ਬੰਦੇ ਦਾ ਪਤਾ ਉਹਨਾਂ ਨੂੰ ਪਤਾ ਕਿਹੜੇ ਆ?
ਉਹਦੇ ਘਰ ਪਿੰਡ ਖੜਨਾ ਉਹਨਾਂ ਦੇ
ਉਹ ਤੇ ਮੰਨ ਗਏ ਆ ਉਹ ਬੁਲਾਉਣ ਦੇ ਉਹਨਾਂ ਨੂੰ।
ਆਹਾ।
ਉਹ ਭਿੱਖੀਵਿੰਡ ਵਾਲੇ ਲੈ ਗਏ ਆ।
ਉਹਨਾਂ ਕਿੱਥੇ ਆਉਣਾ ਦੂਜਿਆਂ ਨੇ?
ਉਹ ਭਿੱਖੀਵਿੰਡ ਲੈ ਗਏ ਉਹਨਾਂ ਨੂੰ।
ਦੱਸ ਦੇ ਹੁਣ
ਥਾਣੇ?
ਕੰਨੇ ਦੇ ਬਾਪੂ ਦਾ ਉਹਨੇ ਫੋਨ ਚੋਰੀ ਕੀਤਾ ਸੀ।
ਹੂੰ।
ਆਹਾ।
ਨੇ ਥਾਣੇ ਜਾਣ ਦਿੱਤਾ ਫਿਰ ਬਾਅਦ ਚ ਬਾਅਦ ਚ ਖੜਿਆ
ਹੈਂ?
ਪਤਾ ਨੀ, ਥਾਣੇ ਲੈ ਗਏ ਬਾਅਦ ਚੋਂ ਲੈ ਗਏ ਆ।
ਬਾਅਦ ਚ ਉਹਨੇ ਠੋਲ ਖੋਲਿਆ ਪੁਲਿਸ ਵਾਲੇ ਦਾ ਨਾ ਆ ਮੋਟਰਸਾਈਕਲ ਦੇ ਬਾਹਰ ਖੜਿਆ ਪਤਾ ਨੀ ਕਿੱਧਰ ਲੈ ਕੇ ਮੁੜ ਕੇ ਭਾਗ ਨੂੰ
ਪੁਲਿਸ ਵਾਲਿਆਂ ਨੇ ਖੋਹ ਲਿਆ
ਆਹੋ ਆਂਦਾ ਇਹਨਾਂ ਤੇ ਛੱਡ ਦੇਣਾ ਹੁਣੇ।
ਪੁਲਿਸ ਵਾਲੇ ਖੋਲਿਆ?
ਨਾ ਮੁੰਡਿਆ ਜ਼ਿਮੀਂਦਾਰਾਂ ਨੇ ਪੁਲਿਸ ਵਾਲੇ ਕਿਤੇ ਗੱਡੀ 'ਚ ਪਾਇਆ ਨਾ ਉਹਨਾਂ ਕੱਢ ਲਿਆ ਗੱਡੀ 'ਚ ਬਾਹਰ
ਆਹਾ। ਆਹਾ।
ਉਹ ਅਰਸ਼ੇ ਨਾਲ ਬਿਠਾ ਲਿਆ ਕਹਿੰਦਾ ਨਾ
ਉਹ ਗੜਿਆ ਕਿ ਨਹੀਂ ਕੱਢਿਆ?
ਅੱਛਾ।
ਉਹ ਆਂਦੇ ਸੀ ਪਹਿਲੋਂ ਤਾਰਨਾ ਇਹਨੂੰ।
ਮੁੜ ਕਹਿੰਦਾ ਖਾਈ ਖੜਨਾ ਆਪਣੇ
ਹੈਂ?
ਉਹ ਆਂਦੇ ਪਹਿਲੋਂ ਤਾਰ ਕੇ ਕੁੱਟਣਾ ਇੱਕ ਵਾਰੀ।
ਘਰੇ ਆਂਦਾ ਖੜਨਾ ਨੂੰ
ਲੈ ਗਏ ਘਰੇ?
ਲੈ ਗਏ ਆ।
ਉਹ ਉਹਨਾਂ ਉਹਨਾਂ ਦੇ ਮਾਰਿਆ ਨਾ ਉਹਨਾਂ ਦੇ ਵੱਢਿਆ ਨਾ ਬਾਪੂ ਦੇ ਮਾਰੀ ਆ ਉਦਣ। ਜਗੀਰੇ ਦੇ ਹੀ ਉਹਨਾਂ ਮਾਰੀ ਉਦਣ ਜਗੀਰੇ ਦੇ ਹੀ ਮਰੇ ਸਨ ਪੱਟ ਤੇ ਕਿਰਪਾਨ ਕਿਰਪੂਨ ਮਾਰੀ ਹੈ ਨਾ।
ਹਾਂ ਜਗੀਰੇ ਜਗੀਰੇ ਦੇ ਜਗੀਰੇ ਦੇ ਪੱਟ ਤੇ ਮਾਰੀ। ਹਾਂਜੀ।
ਕੁੜੇ ਚੋਰੀਆਂ ਜ਼ਿਆਦੀਆਂ ਹੋਣ ਲੱਗ ਪਈਆਂ ਹੁਣ ਕੀ
ਹਾਂਜੀ ਹਾਂਜੀ ਮਾੜਾ ਬੰਦਾ ਕਿਤੇ ਕਿੱਦਾਂ ਸੰਦ ਲੈਂਦਾ ਕਿੱਦਾਂ ਨਹੀਂ ਲੈਂਦਾ
ਕਰੇ।
ਅੱਜ ਕੱਲ੍ਹ ਜ਼ਿਆਦਾ ਹੀ ਭਾਈ ਹੋ ਗਿਆ
ਜ਼ਿਆਦਾ ਹੋ ਗਿਆ। ਹੁਣ ਐਡੇ ਐਡੇ ਦਾਤਰ ਲਈ ਫਿਰਦੇ ਬਾਂਹ ਬਾਂਹ ਜਿੱਡੇ।
ਐਡਾ ਦਾਤਰੀ ਹੋਣਾ ਕੋਲਾਂ ਤੇ ਐਡਾ ਵਾਲਾ
ਮੈਂ ਤਿੰਨਾਂ ਫੁੱਟਾਂ ਦਾ। ਤੇ ਉਹ ਜਿਹਦੇ ਕੱਢ ਕੇ ਗਾੜੀ ਰੱਖਦੇ ਬਹੁਤ ਜੱਟ ਨੇ ਤੇ ਕਹਿਣਾ ਵੀ ਉਹ ਫੜ ਕੇ ਲੈ ਜਾ ਜੋ ਹੈਗਾ ਕੁਝ ਕੇ। ਉਥੇ ਹੁਣ ਖਾਣਾ ਥੋੜੀ ਸਿਰ ਚ ਕਿਸੇ ਨੇ।
ਹਾਂਜੀ ਹਾਂਜੀ
ਹੁਣ ਪ੍ਰੈਗਾ ਪ੍ਰੂਗਾ ਜਿਹਨੇ ਛਕਿਆ ਹੋਵੇ ਉਹਨੂੰ ਕੀ ਲੱਗਣਾ? ਪਾਣੀ ਫੜ।
ਦੂਜੇ ਨਸ਼ੇ ਯਾਰ ਮਾੜੇ ਆ ਬਾਈ ਯਾਰ ਜ਼ਿਆਦਾ ਕਰਨਾ ਪਿਆ।
ਨਹੀਂ ਹੁਣ ਔਖਾ ਹੋ ਗਿਆ ਕੰਮ।
ਨਵੀਂ ਚੀਜ਼ ਨਿਕਲ ਆਉਂਦੀ ਹੈ ਨਾ ਕੋਈ ਨਵੀਂ ਚੀਜ਼ ਨਿਕਲ ਆਉਂਦੀ ਭਲਵਾਨ ਜੀ।
ਹੈਂ? ਨਹੀਂ ਚੋਰੀਆਂ ਵਾਲਾ ਤੇ ਬੜਾ ਕੰਮ ਆ।
ਹਾਂ।
ਨਹੀਂ ਪੁੱਤ ਪੀ ਲਿਆ ਮੈਂ। ਅਭੀ ਇਹ ਤੇ ਪੁੱਤ ਆ ਆਪਣਾ ਤੇ ਟਰੈਕਟਰ ਤੇ ਕਿੱਦਾਂ ਲਾ ਲਿਆ ਝੋਨਾ? ਯਾਰ ਕੀ ਟਰੈਕਟਰ ਤੇ ਘੱਟ ਹੀ ਬੈਠਾ ਕਿ ਤੂੰ ਹੀ ਲਾਇਆ ਵਾ?
ਇਹ ਘਟ ਗਿਆ ਸ਼ੌਂਕ ਅੱਗੇ ਨੂੰ ਮੇਰੇ ਹਿਸਾਬ ਨਾਲ ਟਰੈਕਟਰ ਦਾ।
ਇਹਨੇ ਵੱਡੇ ਹੋ ਕੇ ਚੜ੍ਹਿਆ ਹੀ ਨਹੀਂ ਕਰਨਾ ਇਹਨੇ ਭੁੱਸ ਜਿਹਾ ਪਹਿਲੋਂ ਮੁਕਾ ਲੈਣਾ ਸਾਰਾ ਕਿ ਚੜਿਆ ਕਰੇਗਾ?
ਉਸ ਨੇ ਨਿੱਕੀ ਨਿੱਕੀ ਜਿਹੀ ਉਮਰ 'ਚ ਹੀ ਮੁਕਾ ਲਿਆ ਇਹਨੇ।
ਪੁੱਤ ਜਾ ਮਾੜਾ ਜਿਹਾ ਫੜੋ ਮੋਟਰਸਾਈਕਲ ਦੋ ਕਿਲੋ ਫੜ ਕੇ ਲਿਆਓ ਜਾਓਗਾ ਜਾਏਗਾ।
ਨਹੀਂ ਵੱਡਾ ਟਰੈਕਟਰ ਲੈਣਾ ਅਜੇ ਅਸੀਂ ਦੂਜਾ। ਹੈ ਓਏ ਪੁੱਤ। ਅਭੀ ਵੱਡਾ ਲਈਏ ਦੂਜਾ ਟਰੈਕਟਰ।
ਜਾ ਮਾੜਾ ਫੜੋ ਮੋਟਰਸਾਈਕਲ ਇਹਨੂੰ ਵੱਡਾ ਟਰ ਲੈ ਜਾਓ
ਚਾਚਿਆਂ ਨੂੰ ਕਹਿ ਵੀ ਉਹ ਦੂਜਾ ਲੈ ਕੇ ਦੋ ਟਰੈਕਟਰ ਕੀ ਨਾਲ ਇਹਦਾ ਦਾ ਜੌਂਡੀਅਰ ਜਿਹੜਾ ਏਸੀ ਵਾਲਾ ਹੁੰਦਾ।
ਪੁੱਤ ਜਾ ਇਹਨੂੰ ਦੋ ਕੁ ਲਿਆਓ ਭੱਜ ਕੇ ਹਾਂ ਜੱਟ ਤੋਂ
4x4 ਪਾਉਣਾ ਲੈ ਕੇ ਦਈਏ ਮੁੰਡੇ ਨੂੰ।
ਨਹੀਂ ਉਹ ਲੈ ਲੈਣਾ ਵਾ ਹਾਂ।
ਦੋ ਤਿੰਨ ਲੈ ਆਓ ਭੱਜ ਕੇ ਛੇਤੀ ਆਇਓ।
ਡੈਡੀ ਨੂੰ ਕਹਿ ਵਾਧੂ ਪਿਆ ਡੈਡੀ ਉਹਦੇ ਕੋਲ।
ਲੈ ਆਓ ਦੋਵੇਂ।
ਹਾਂ
ਨਹੀਂ ਚਾਚੇ ਦੋ ਬਾਹਰ ਇੱਕ ਚਾਚਾ ਤੇ ਦੂ- ਦੂਜੇ ਦੋਵੇਂ ਬਾਹਰ ਆ ਤੇ ਚਾਚੇ ਅਮਰੀਕਾ ਵਾਧੂ ਪੈਸੇ।
ਆਹੋ। ਪੂਰੀ ਰਿਚ ਫੈਮਿਲੀ ਸਾਡੀ ਤੇ।
ਨਹੀਂ ਕਿਰਪਾ ਵਾਹਿਗੁਰੂ ਦੀ ਪੂਰੀ ਆਪਣੀ ਹਵੇਲੀ ਸਾਰੀ ਬਾਹਰ ਆ ਆਪਣੀ।
ਸਹੀ ਗੱਲ ਭਾਣਾ ਸਾਰੇ ਸਾਡੇ ਘਰ ਬਾਹਰ ਹੀ ਆ ਹੁਣ ਸਾਰੇ ਚੱਲ ਗਏ ਜੂਨ ਜੂਨ ਨੇ ਸਾਰੇ ਹੀ।
ਛੇਤੀ ਆਇਆ ਪੁੱਤ ਮਿੰਟ ਮਿੰਟ।
ਨਹੀਂ ਸਾਰੇ ਹੀ ਬਾਹਰ ਆ ਆਪਣੀ ਫੈਮਿਲੀ ਕਿੰਨੇ ਬੰਦੇ ਬਾਹਰ।
ਆ ਹੈਪੀ ਵਧੀਆ ਪਾਉਣਾ ਆਪਦਾ ਸੈੱਟ ਹੋ ਜਾਣਾ ਬੰਦਾ ਇੱਥੇ ਕੀ ਆ। ਤੁਸੀਂ ਹੈਗੇ ਇੱਥੇ।
ਨਹੀਂ ਆ ਵੀ ਨਹੀਂ ਗੱਲ ਇੱਥੇ ਵੀ ਬੜਾ ਕੁਝ ਹੀ ਗੁਰੂਆ।
ਨਹੀਂ ਇੱਥੇ ਤੇ ਹੈਗਾ ਹੀ ਆ।
ਫਿਰ ਛੱਡ ਛੱਡ ਕੇ ਆਪਾਂ ਸਾਰੇ ਭੱਜ ਗਏ ਇੱਥੋਂ ਤੇ ਫਿਰ ਇੱਥੇ ਕੀ ਕਰਾਂਗੇ ਆਪਾਂ?
ਨਹੀਂ ਨਹੀਂ ਹੈਪੀ ਹੈਪੀ ਹੁਣੀ ਜੋ ਬੰਦੇ ਹੈਪੀ ਉਹਦਾ ਵਿਆਹ ਕਰਾ ਲਿਆ ਆਉਣਗੇ ਕਿ ਨਹੀਂ?
ਆਉਣਗੇ ਆਉਣਗੇ ਕਿਉਂ ਨਾ।
ਕੋਈ ਲੋਕ ਕਰ ਠੀਕ ਆ ਉਹ ਚੰਗੀਆਂ ਗੱਲਾਂ ਤੇ ਫੱਟੀਆਂ ਗੱਲਾਂ ਦੇ ਜ਼ਮਾਨੇ ਦੇ ਵਿੱਚ ਦੱਸ ਰਿਹਾ ਜੇ ਚੰਗੀਆਂ ਲੱਗੀਆਂ ਤਾੜੀ ਜ਼ਰੂਰ ਮਾਰ ਦਿਓ ਕੁੜੀ ਇਸ ਨਾਮ ਨੂੰ ਵਾਲੇ ਬਈ ਮਾਮੀ ਨੇ ਦਿੱਤਾ ਵਫਾਦਾਰ ਮਾਲਕਾ ਆ ਗੁਰੂ ਘਰਾਂ ਚੋਂ ਗ੍ਰੰਥ ਸਾਹਿਬ ਚੋਰੀ ਹੋਈ ਜਾਰੇ ਨਾ ਮੁੜ ਜਾ ਜੱਗ ਦੇ ਉਹ ਮੈਂ ਤੇ ਸੀਸਾ ਸਾਹਿਬ ਤੁਹਾਡੇ ਅੱਗੇ ਕਰਦਾ ਕਵੇ ਦੇ ਵਿੱਚ ਚੀਤਾ ਮਾਲਕਾ ਉਹ ਰੱਬ ਤੂੜੀ ਵਾਲੇ ਕਮਰੇ 'ਚ ਸੁੱਟ ਕੇ ਤੇ ਮੱਥੇ ਟੇਕਦੇ ਨੇ ਅੰਦਰ ਹੀ ਮਸੀਤਾਂ ਮਾਲਕਾ। ਉਹ ਰੱਬ ਤੂੜੀ ਵਾਲੇ।
ਗੁਰਸ਼ਿੰਦਰ ਸਿੰਘ ਗੰਡੀਵਿੰਡ ਤੇ ਗੁਰਜੰਟ ਬੂੜਚੰਦ ਇਹ ਵੀ ਹਸਤੀਆਂ ਵਿਸ਼ੇਸ਼ ਤੌਰ ਤੇ ਆਈਆਂ ਹੈ। ਸੁਖਰਾਜ ਭਾਜੀ ਵੀ ਨਾਲ ਸ਼ੱਕੀ ਹੈ ਜੇ ਹੋਲਡ ਵਿੱਚ ਹੈ ਜਾਂ ਫਿਰ ਜਾਫੀਆਂ ਦਾ ਦੱਸਿਆ ਜਾਵੇਗਾ ਪਰ ਸਾਹਮਣੇ ਮੁੰਡਾ ਫੇਰ ਪੰਡਤ ਦੁੱਗਰੀ ਵਾਲਾ ਤੇ ਫਰੰਦੀਪੁਰੀਆ ਏ।
ਜਾ।
ਆਓ ਦੁੱਗਰੀ ਫੇਰ ਰੇਡ ਪਾਉਣ ਨੂੰ ਵਾਧਾ ਹੋਇਆ ਹੈ ਕਿ ਮਾਝੇ ਵਾਲਾ ਧੌਲੀ ਨੂੰ ਪੀਜੀ ਪੀਜੀ ਮਾਰਦਾ ਸਿੱਧਾ ਹਿੱਕ ਵਿੱਚ ਵੱਜਿਆ ਕਿ ਭਰ ਭਰ ਕੇ ਫਰੰਦੀਪੁਰੀਏ ਨੂੰ ਕੌਲਾਂ ਆਉਣੀਆਂ ਵੀ ਤੇਜ ਨੂੰ ਸਾਡੇ ਵੱਲ ਭੇਜ। ਕਿਹੜੇ ਆਸਟ੍ਰੇਲੀਆ ਵਾਲਿਆਂ ਨੇ ਕਹਿਣਾ ਆਹ ਕਿਤੇ ਯੂਕੇ ਵਾਲਿਆਂ ਨੇ ਕਹਿਣਾ ਤਾਂ ਕਦੇ ਖੇਡ ਮੈਦਾਨ ਦੇ ਸਿਰੇ ਦੀ ਟੱਕਰ ਹੈ। ਦੁੱਗਰੀ ਵਾਲਾ ਪੰਡਤ ਤੇ ਪੁਆਇੰਟ ਇਸ ਸਮੇਂ ਗੁਰਪ੍ਰੀਤ ਭੋਜੀਆਂ ਦੀ ਵਿਸਲ ਇਸ਼ਾਰਾ ਕਰ ਗਈ ਹੈ
ਆਓ ਦੋ ਸ਼ਿਫਟਾਂ ਲਾਉਣੀਆਂ ਸੀਗੀਆਂ ਪਰ ਉਹ ਮੇਲਾ ਆਪਾਂ ਛੱਡ ਦਿੱਤਾ ਹੈ। ਜਥੇਦਾਰ ਸਾਹਿਬ ਜੀ ਨੇ ਕਿਹਾ ਸੀ ਰਾਣੇ ਟਾਈਮ ਨਾਲ ਆ ਜਾਣਾ ਹੈ। ਲਓ ਸਾਹਮਣੇ ਫਰੰਦੀਪੁਰੀਆ ਤੇ ਜੱਜ ਆਇਓ ਮੇਰੇ ਰੱਬਾ।
ਆਇਓ ਮੇਰੇ ਰੱਬਾ ਰਾਣਾ ਘਰ ਆਓ ਜੀਵਨ ਫੇਰ ਆ ਗਿਆ ਤੇ 10 ਜੁਲਾਈ ਮਾਤਾ ਜੀ ਦੇ ਮੰਦਿਰ ਤੇ ਰੌਣਕਾਂ ਲੱਗਣੀਆਂ।
ਜੀਵਨ ਫੇਰ ਆ ਗਿਆ।
ਪਰ ਆਹ ਕੌਣ ਆ? ਓਏ ਫਰੰਦੀਪੁਰੀਆ ਇਹ ਫਰੰਦੀਪੁਰੀਆ ਜੀਵਨਾ ਉਹ ਜੀਵਨਾ ਭੱਜ ਲਾ ਜ਼ਰੂਰ ਦੀ ਭੱਜਿਆ ਜਾਂਦਾ ਹੈ। ਭੱਜ ਨਵੇਂ ਪਿੰਡੀਆ ਰਵੀ ਆਹ ਸਾਡੀ ਜ਼ਿੰਦਗੀ ਦਾ ਪਰਮ ਪਿਆਰਾ ਮਿੱਤਰ ਹੈ ਤੱਕ ਦੇ ਖੇਡ ਮੈਦਾਨ ਦੇ ਵਿੱਚ ਗੱਭਰੂ ਫੇਰ ਕਹਿੰਦੇ ਰੇਡ ਪਾਉਣ ਨੂੰ ਵਧਿਆ ਹੋਇਆ ਹੈ। ਨਦੌਰ ਪਿੰਡ ਵਾਲਾ ਆਹ ਨਿੱਕਾ ਕਹਿੰਦੇ ਬੈਸਟ ਆ ਬਲਾਚੌਰ ਤੋਂ ਜਿੱਥੇ ਕਹਿੰਦੇ ਮਿੰਟੂ ਨੰਬਰਦਾਰ ਤੇ
ਜ਼ੋਰ ਦੀ ਧਰਤੀ ਦਾ ਕਬੱਡੀ ਪਾਉਣ ਲਈ ਵਧਿਆ ਆਇਆ ਹੈ। ਹਰਦੇਵ ਸੰਧੂ ਵੀ ਟੀਮ ਲੈ ਕੇ ਆ ਗਏ ਹੁਣ ਇਹ ਫਰੰਦੀਪੁਰੀਆ ਤੇ ਜੱਜ ਭੱਜ ਜੱਜ ਭੱਜ ਫਰੰਦੀਪੁਰੀਆ ਸਾਹਮਣੇ ਫਰੰਦੀਪੁਰੀਆ ਸਾਹਮਣੇ ਲੱਗਦਾ ਯਾਰ ਆ ਰਹੀ ਹੈ ਅੰਤਮ ਪੜਾਅ ਵੱਲ ਚੱਲਦਾ ਮੈਚ ਇੱਕ ਪਾਸੇ 27 ਤੇ ਦੂਸਰੇ ਪਾਸੇ 32.5 ਚੋਟੀ ਦੀ ਟੱਕਰ ਹੈ ਫਰੰਦੀਪੁਰੀਆ ਮੋੜ ਦੇ ਮੋੜ ਦੇ ਭਾਜੀ ਇੱਕ ਪਾਸੇ ਨਿੱਕਾ ਤੇ ਦੂਸਰੇ ਪਾਸੇ ਫਰੰਦੀਪੁਰੀਆ ਜੱਟ ਪਰ ਆ ਰਹੀ ਹੈ।
ਦੁਨੀਆ ਦੇ ਕਹਿੰਦੇ ਵੱਡੇ ਮੱਲ ਸੱਦ ਲਏ ਤਾਬੇ ਨੇ ਅੱਜ। ਕਹਿੰਦੇ ਮਹਿਕ ਪੱਤਣਾ ਵਰਗੇ ਕਬੱਡੀ ਦੇ ਜਾਮਾ ਵੀ ਸੱਜਾ ਹੈ, ਪਰ ਤੱਕ ਦੇ ਖੇਡ ਮੈਦਾਨ ਚ ਆ ਕੌਣ ਆ? ਆਓ ਫਰੰਦੀਪੁਰੀਆ ਆਓ ਫਰੰਦੀਪੁਰੀਆ ਫਰੰਦੀਪੁਰੀਆ ਤੇ ਨਦੌਰ ਵਾਲਾ ਆਓ ਫਰੰਦੀਪੁਰੀਆ ਤੇ ਨਦੌਰ ਵਾਲਾ।
ਨਹੀਂ ਹੁਣ ਹਾਰ ਗਏ ਤੇ ਸੱਸ ਤੇ ਉਹਨਾਂ ਰਾਤ ਆ ਮੈਂ ਸੱਸ ਹੀ ਆ ਪੁੱਤ ਹੁਣ ਮਾੜਾ ਹੋ ਗਿਆ ਥਾਪੀ ਦੋਗੇ ਤਗੜਾ ਹੋਊਗਾ ਥਾਪੀ ਥੂਪੀ ਦੋ ਮੈਨੂੰ। ਉਹ ਸਾਰੇ ਬੰਦੇ ਐ ਉਂਗਲਾਂ ਖੜੀਆਂ ਕਰ ਕਰ ਜਾਂਦੇ ਐ। ਮੈਂ ਕੀ ਕਰਾਂ ਹੁਣ ਫਿਰ ਦੱਸੋ ਹੁਣ ਤੁਸੀਂ ਉਹ ਆਏ ਉਹ ਉਂਗਲਾਂ ਖੜੀਆਂ ਕਰਦੇ ਮੇਰੇ ਗਾੜੀ। ਉਹ ਵੇਲਾ। ਕਰ ਕਰ ਜਾਂਦੇ ਉਂਗਲਾਂ ਖੜੀਆਂ ਉਹ ਹੁਣ ਥਾਪੀ ਦੋਗੇ ਤੇ ਫਿਰ ਹੀ ਮੈਂ ਤਗੜਾ ਹੋਊਂਗਾ।
ਦੱਸਦੇ ਹੁਣ ਇਹਨਾਂ ਨੂੰ ਭਲਵਾਨ ਨੂੰ ਕੁਛ।
ਦੋ ਥਾਪੀਆਂ ਥੂਪੀਆਂ ਮੈਨੂੰ ਹਨਾ ਕਹਿੰਦੇ ਪਹਿਲੋਂ ਕਹਿੰਦੇ ਪਹਿਲੋਂ ਵੜਾ ਪਾਉਣਾ ਉਹਨੂੰ।
ਕਹਿ ਦੋ ਯਾਰ।
ਉਹ ਭੈਣ ਚੋਦਾ ਧੌਲ ਮਾਰ ਲੱਗਾ ਰੁਕ। ਉਹ ਖੋਤਿਆ ਇੱਧਰ ਤੈਨੂੰ ਮੈਂ ਦੱਸਾਂ ਜਦੋਂ ਭੱਜਦੇ ਜੇ ਨਾ ਹੁਣ ਮੈਂ ਐਡਾ ਲੰਮਾ ਵੇਖ ਇ- ਇੱਧਰ ਨੂੰ ਜਾਂਦੇ ਜੇ ਨਾ ਹਾਂ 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 ਆ ਆ ਹਾਂ ਹੁਣ ਮੈਂ ਮੈਂ ਤੇਰੇ ਮੂੰਹ ਤੇ ਨਹੀਂ ਮਾਰ ਲਗਾ ਆ ਮਾਰ ਲਗਾ ਇੱਥੇ ਉਹ ਹੁਣ ਮੈਂ ਹੁਣ ਮਾਮਾ ਤੁਸੀਂ ਐ ਨੂੰ ਜਾਓਗੇ ਹੁਣ ਫੁੱਲ ਥੋੜੀ ਪੈਣੀ ਮਾੜਾ ਮੋੜ ਤੇ ਵੱਜਣੀ ਆ ਹਾਂ ਹੁਣ ਮਾੜਾ ਮੋੜ
ਅਸਲ 'ਚ ਚੱਕਰ ਪਤਾ ਕੀ ਹੋਇਆ ਨਾ ਆਹ ਚੱਕਰ ਨਹੀਂ ਹੋਇਆ ਤੁਸੀਂ ਇੱਥੇ ਆਣਾ ਬਾਂਹ ਇੱਥੋਂ ਐਰੋ ਲੱਗੇ ਮਾਰਨ ਮੈਂ ਐ ਨਿਕਲ ਲੱਗਾ ਉਹ ਕੁੜੀ ਆ ਵੀ ਵੱਜੀ ਤੇ ਉਹ ਜਦੋਂ ਐ ਹੋਈਦਾ ਨਾ ਨਹੀਂ ਉਹ ਤੇ ਵੱਜਣੀ ਵੱਜਣੀ ਆ ਤੇ ਪਰ ਉਦੋਂ ਜਦੋਂ ਵੱਜਦੀ ਆ ਨਾ ਹੁਣ ਤੇ ਪਤਾ ਨਹੀਂ ਲੱਗਣ ਡਿਆ ਜਦੋਂ
ਕਰ ਲਾ ਚਾਲੂ ਮਨਾ ਕਰ ਬਲੌਗ ਚ ਪਾ ਗੁੰਡ ਪਾੜ ਪ੍ਰੀਤ
ਕੀ ਹਾਲ ਆ ਬਸ ਬਾਪੂ ਜੀ
ਉਹ ਰਾਜੋ ਜਲ ਪਾਣੀ ਛਕਣਾ ਤੇ ਬਹੁਤ ਹੈਗਾ ਆਪਣੀ ਸਾਹਮਣੇ।
ਠੀਕ ਆ ਜੀ ਆਪਾਂ ਤੁਹਾਡੇ ਗਵਾਂਢ ਹੀ ਆ Frandipur Gopi ਜੇ ਮੈਂ Frandipuria ਆਹ ਠੀਕ ਹੈ ਠੀਕ ਹੈ ਠੀਕ ਬਸ ਜੀ ਚੜ੍ਹਦੀ ਕਲਾ।
ਅੱਛਾ ਅੱਲਾ ਫਿਰ ਤੇ ਕਰਦੀ ਗੱਲ ਹੈ ਮੈਂ ਸ਼ੇਰੇ ਦਾ ਡੈਡੀ ਪੈਂਦਾ ਆਜੋ ਫਿਰ। ਠੀਕ।
ਬਸ ਜੀ ਬਸ ਇੱਕ ਸ਼ੱਗ ਤੇ ਲਾਇਆ ਨਹੀਂ ਕਦੇ ਸੁੱਕਾ ਮਾਲ ਹੈਗਾ ਤੇ ਦੇ ਦੋ ਸਾਡੇ ਘਰੇ ਜਗ੍ਹਾ ਵਾ
ਕਿਹੜੀ ਗੱਡੀ ਦੀ ਆ?
ਕਹਿੰਦਾ ਕਿ ਮੈਂ ਦੂਜਾ ਮਰਾ ਦਾਰੂ ਨਹੀਂ ਪੀਂਦਾ ਸਾਡੇ ਘਰੇ ਜਗ੍ਹਾ ਵਾ।
ਆਹੋ।
ਉਹ ਉਹ ਬੜੇ ਉਹਨੂੰ ਪਤਾ ਨਹੀਂ ਕਹਿੰਦੇ ਕਿੰਨੇ ਮਿਲੀਅਨ ਉਹ ਹੋਈ ਵਿਊ ਉਹਨੂੰ।
ਬੜੇ ਵੀ ਹੋਏ ਸੀ ਆਹੋ।
ਆ
ਹਾਂ ਸੌ ਨਿਕਲੇ ਉਹ ਵੀ ਮੇਰੇ ਪਿੰਡ ਦੇ ਦਵਿੰਦਰ
ਤੇ ਮੈਂ ਆਉਂਦਿਆਂ ਹਨਾ
ਹੈਂ?
ਹੋਣੀ ਚੱਲ ਵੀ ਗਏ।
ਹਾਂ
ਉਦੋਂ ਉਹਨਾਂ ਵੱਡੇ ਭਲਵਾਨ
ਹਾਂਜੀ ਉਹ ਮੈਂ ਆਉਂਦਿਆਂ ਨਾ ਗੱਡੀ ਲੈ ਕੇ ਉਹ ਗੁਰਦੇਵ ਬਾਬਾ ਲਾਗੇ ਮੁੰਡੇ ਮਿਲੇ ਆ।
ਆਵੇ
ਨਹੀਂ ਨਹੀਂ
ਆਂਦੇ ਕੀ ਹੋਇਆ? ਮੈਂ ਕਿਹਾ ਮੈਂ
ਜਿਹੜੇ ਤੇਰੇ ਫੈਨ ਆ
ਚਲੇ ਗਏ ਸਾਰੇ
ਹਾਰ ਗਿਆ ਟੀਮ ਤੇ
ਸਾਡੇ ਪਿੰਡ ਵਾਲੇ।
ਹਾਂ
ਚਲੇ ਗਏ ਬੜਾ ਵਿਹਲਾ ਗਾ ਸਟੇਡੀਅਮ
ਤੇ ਆਂਦੇ ਫਿਰ ਚੱਲੀਏ ਫਿਰ ਅਸੀਂ ਕੀ ਲੈਣਾ ਆਂਦੇ ਫਿਰ ਫਾਈਨਲ ਦੇ ਆਂਦਾ ਮਾਨ ਤਾਂ ਚੱਲੀਏ ਜੇ ਤਾਂ ਤੁਸੀਂ ਚੱਲੇ ਜਦੋਂ ਦਾ ਫਿਰ ਮਹਾਰਾਜ ਕਿੱਦਾਂ ਪਤਾ
ਟੀਮ ਕੀ ਚੱਕਰ ਆਪਣੇ ਮਤਲਬ ਹਾਰ ਗਈ ਟੀਮ ਆਪਣੀ
ਹੈਂ? ਓਏ ਅੱਜ ਨਾ ਭਲਾ ਕੀ ਚੱਕਰ ਆ।
ਹਾਂਜੀ
ਉਹ ਦੂਜਾ ਮੈਂ ਰੋਜ਼ ਖੇਡ ਖੇਡ ਕੇ ਮੰਨ ਕੇ ਚੱਲ ਰੈਸਟ ਜੀ ਕਰਨ ਨੂੰ ਜੀ ਕਰਦਾ ਸੀ ਅੱਜ ਤੇ ਆਪਣੇ ਏਰੀਏ ਦਾ ਹੀ ਮੇਲਾ ਤੇ ਆਪਣਾ ਦੁੱਧ ਹੀ ਆ ਜਿਹੜਾ ਕਰਾਉਣ ਦਿਆ ਵਾ।
ਵਧੀਆ ਵਧੀਆ ਉਹ ਕਿੱਟ ਆ ਗਈ ਉਹ ਮੁੰਡੇ ਬਲੇਅਰ ਵਾਲਿਆਂ ਕੋਲ ਇਹਦੀ
ਉਹ ਇੱਕ ਬੰਦਿਆਂ ਨੂੰ ਮੰਨ ਕੇ ਚੱਲ ਵੀ ਹੁਣ ਬਸ ਸਾਰੇ ਜੇ ਰੇਡਰ ਪੁੱਛੀਦਾ ਤੇ ਬਾਹਰ ਦੀ ਗੱਲ ਗੁੱਲ ਹੋਈ ਸਾਰਿਆਂ ਦੀ, ਬਾਹਰ ਜਾਣਾ ਵਾ ਤੇ ਹੁਣ ਜਿਹੜੀਆਂ ਟੀਮਾਂ ਪ੍ਰੋਪਰ ਹੈਗੀਆਂ ਉਹਨਾਂ ਉਹਨਾਂ ਦੇ ਵਧੀਆ ਟੀਮਾਂ ਵਾ, ਬਾਕੀ ਸਾਡੀ ਟੀਮ ਥੋੜੀ ਜਿਹੀ ਅਜੇ
ਉਹ ਕਿੱਟ ਵਿੱਚ ਆ ਗਈ ਤੇ ਉਹ ਕਾਲੀ ਕਾਲੀ ਨਿਕਲਿਆ ਤੇ ਮੈਂ ਕਿੱਟ ਲੈਣ ਆਇਆ ਗੱਡੀ ਦੇ ਮਗਰ ਨਹਾ ਨੂੰ ਕੇ ਤੇ ਕੋ ਮੋਟਰਸਾਈਕਲ ਦੀ ਚਾਬੀ ਵਿੱਚ ਤੇ ਇੱਕ ਵਿੱਚ ਗੱਡੀ ਦੀ ਪਿੰਡ ਮੈਚ ਹੋਇਆ ਸੀ ਬਾਬੇ ਮੋਹਨ ਵਾਲਾ
ਕੋਈ ਨਹੀਂ ਨਵੇਂ ਪਲੇਅਰ ਹੀ ਆ ਸਾਰੇ
ਬੈਲੈਂਸ ਜਿਹਾ ਬੰਦਾ ਜਿਹਾ। ਕੋਈ ਨਹੀਂ ਹੋ ਜਾਣਾ ਸੈੱਟ ਉਹ ਜੋ ਬਣ ਗਿਆ ਕਿਤੇ ਅੱਜ
ਵਧੀਆ ਐਡਾ
ਆਹ ਵਧੀਆ ਹੀ ਹੋ ਗਏ ਜਿੱਤ ਗਏ ਪਿੰਡ ਵਾਲੇ ਮੁੰਡੇ
ਚੋਲੇ ਵਾਲਾ, ਉਹ ਹੁੰਦਾ ਫਿਰ ਵਧੀਆ ਏ। ਉਹਨੇ ਅੱਜ ਰਿਸ਼ਤੇਦਾਰ ਠਾਕ ਇਹ ਵੀ ਭਲਵਾਨ ਖੇਡਦਾ ਰਿਹਾ ਜੇ ਕਬੱਡੀ।
ਹਾਂ। ਲਾਉਂਦੇ ਹੁਣ ਫਿਰ ਮਿਹਨਤ।
ਨਹੀਂ ਨਹੀਂ ਚਾਹੀਦਾ ਚਾਹੀਦਾ ਲਾ ਕੇ ਨਹੀਂ ਨਹੀਂ ਵਧੀਆ।
ਅੱਗੇ ਆਉਂਦਾ ਰਿਹਾ ਦੋ ਕੁ ਮਹੀਨੇ ਲਾਏ ਸੁੱਟੰਗ ਪ੍ਰੇਮ ਹੁੰਦਾ ਜਵਾਕਾਂ ਨੂੰ।
ਭੱਜੋ ਭੱਜੋ ਭੱਜੋ। ਫੋਟੋ ਖਿਚਾਉਣ ਆਏ ਜੇ? ਲਿਆਏ ਜੇ ਫੋਨ?
ਹਾਂਜੀ।
ਫੋਨ ਲਿਆਏ ਜੇ?
ਕਾਤੇ ਖਿਚਾਉਣੀ ਚ ਕੰਜਰੋ ਫਿਰ ਫਿਰ ਬਲੌਗ 'ਚ ਫਿਰ ਆਓਗੇ ਫਿਰ ਸਾਰੇ ਇੰਟਰੋਡਕਸ਼ਨ ਦਿਓ ਆਪਣੀ
ਚਲੋ ਤੁਹਾਨੂੰ ਫਿਰ ਬਲੌਗ ਚ ਲੈ ਆਈਏ। ਚਲੋ ਨਾਂ ਦੱਸੋ ਆਪੋ ਆਪਣਾ। ਚਲੋ ਨਾਂ ਦੱਸੋ ਆਪੋ ਆਪਣਾ। ਤੇਰਾ ਨਾਂ ਕੀ ਹੈ?
ਮੇਰਾ ਸੁਖਮਨ ਅਰਸ਼
ਤੇਰਾ ਪੁੱਤ। ਤੇਰਾ।
ਲੈ।
ਖੁਸ਼।
ਤੇਰਾ ਓਏ।
ਵੰਸ਼।
ਤੇਰਾ। ਵੰਸ਼। ਨਾਂ ਕਿੱਡਾ ਵਧੀਆ ਵਾ ਮੁੰਡੇ ਦਾ। ਤੇਰਾ।
ਗੁਰਨੂਰ।
ਤੇਰਾ ਪੁੱਤ।
ਮੇਰਾ ਨਾਮ ਗੁਰਮੇਹਰ।
ਗੁਰਮੇਹਰ। ਵੰਸ਼ ਨਾਂ ਤੇਰਾ ਕਿਹਨੇ ਰੱਖਿਆ? ਵੰਸ਼। ਤੂੰ ਵੰਸ਼ ਵਧਾਏਂਗਾ ਅੱਗੇ ਵੰਸ਼। ਹਨਾ?
ਹਾਂਜੀ।
ਵਧਾਊਗਾ ਨਾ ਵੰਸ਼ ਅੱਗੇ ਆਪਦਾ।
ਵੰਸ਼।
ਅੱਛਾ ਬਤਾਓ ਅੱਗੇ ਭਲਵਾਨ ਜੀ
ਹਨਾ? ਇਹ ਕਿਹਨੇ ਰੱਖਿਆ ਨਾਂ ਤੇਰਾ? ਘਰਦਿਆਂ ਨੇ?
ਆ ਕਹਿੰਦਾ ਹੈਲੋ ਬਣਾਉਣੀ ਹੈ ਤੇਰੇ ਨਾਲ
Hello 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 hello
ਵੀਡੀਓ ਹੈਲੋ ਬਣਾਉਣੇ ਲੈ ਹੈਲੋ ਬਣਾ ਲਾ ਉਹਦੇ
ਲਵ you ਵੀ ਆਖੋ ਨਾ।
hello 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 ਜੱਟ। ਕਿੰਨੇ ਰੱਖਿਆ ਨਾਂ ਤੇਰਾ ਫਿਰ ਵੰਸ਼? ਦੱਸ ਦੇ।
ਬਾਬੇ
ਹੂੰ?
ਬਾਬੇ ਨੇ।
ਬਾਬੇ ਨੇ? ਘਰਦਿਆਂ ਨੇ? ਕਿਹੜਾ ਪਿੰਡ ਹੈ ਉਹ ਬਲੇਰਿਆ ਪਿੰਡ? ਠੀਕ ਹੈ। ਤੁਹਾਨੂੰ ਆਪਣੇ ਘਰ ਦਾ ਨਹੀਂ ਪਤਾ ਲੱਗ ਹੀ ਆਪਣਾ ਘਰ।
ਮੈਨੂੰ ਪਤਾ।
ਉਹ ਪਰ ਜਦੋਂ ਲੰਗਰ ਖਾਣ ਨਹੀਂ ਜਾਂਦੇ ਹੁੰਦੇ।
ਚੌਂਚਾ ਲਾਲ ਜੀ ਲਾਲ ਜੀ ਲਾਲ ਜੀ ਜਿੱਥੇ ਜਿਮ ਲਾਉਂਦੇ ਨਹੀਂ
ਹਾਂ। ਆਹੋ ਤੇ ਆਇਆ ਕਰੋ ਫਿਰ। ਕਿੱਦਣ ਆਉਣਾ ਜੀ ਹੁਣ ਦੱਸੋ ਮੈਨੂੰ।
ਸਵੇਰੇ ਆਵਾਂਗੇ ਹਾਂਜੀ
ਸਵੇਰੇ ਆਓਗੇ? ਚੱਲ ਠੀਕ ਹੈ। ਠੀਕ ਹੈ। ਅਜੇ ਕਲੋਜੋ ਅਜੇ ਨਾ ਗਰਮੀ ਬੜੀ ਹੈ ਥੋੜਾ ਠੰਡਾ ਲੈਂਦੋ ਫੇਰ ਆਇਓ ਕਿੱਦਣ।
ਇਦਣ ਮੀਂਹ ਪਿਆ ਉਦਣ ਚੱਲ ਜਿਓ।
ਹਾਂ ਅਜੇ ਠੰਡਾ ਗਰਮੀ ਬੜੀ ਪੁੱਤ ਅਜੇ। ਫਿਰ ਭੱਜੇ ਆਓਗੇ ਇੱਧਰ ਨੂੰ ਨਾ।
ਨਹੀਂ ਸਾਈਕਲ ਤੇ ਆ ਜਾਵਾਂਗੇ।
ਸਾਈਕਲ ਤੇ? ਫੇਰ ਆ ਜਿਓ ਕੋਈ ਨਹੀਂ ਆ ਸਵੇਰੇ ਆ ਜਾਓ ਸਵੇਰੇ ਸ਼ਾਮਾਂ ਨੂੰ ਜੇ ਆਉਣਾ ਆ ਆ ਜਾਓ ਮੈਂ ਘਰੇ ਹੀ ਆ। ਦਿਨੇ ਮੈਚ ਨਹੀਂ ਹੈਗਾ। ਠੀਕ ਹੈ?
ਕੱਲ ਨਹੀਂ ਹੈਗਾ ਫਿਰ ਪੰਜ ਮੈਚ
ਉਹ ਭਰਾਵਾ ਰੈਸਟ ਕਰ ਲੈਂਦੇ ਹੁਣ ਦੋ ਦਿਨ। ਅੱਗੇ ਹੁਣ ਬੱਸ ਹੋਈ ਪਈ ਸਰੀਰ ਦੀ।
ਲਗਾਤਾਰ ਭਾਜੀ ਨਹੀਂ ਖੇਡਣ ਦੇ।
ਖੇਡਿਆ ਨਹੀਂ ਜਾਂਦਾ ਜ਼ੋਰ ਬੜਾ ਲੱਗਦਾ। ਕੱਲ ਸਾਬੋਂ ਜ਼ਿਆਦਾ ਜ਼ੋਰ ਲੱਗਾ ਤੇ ਅੱਜ ਸਰੀਰ ਤੁਰਦਾ ਨਹੀਂ।
ਹਾਂਜੀ।
ਇਹ ਗੱਲ ਵੇਖਣ
ਇਹ ਤੁਹਾਡੇ ਪਲੇਅਰ
ਉਹ ਜਦੋਂ ਟੀਮ ਕਹਿੰਦੇ ਤੁਸੀਂ ਬਾਹਰ ਨਹੀਂ ਆ ਗਏ ਤੇ ਕਹਿੰਦੇ ਚਲੋ ਚਲੀਏ ਭਾਈ ਦੇ ਬਾਹਰ ਭਲਵਾਨ।
ਹਾਂ। ਕਹਿੰਦੇ ਚਲੋ ਚੱਲੀਏ ਹਾਰ ਗਏ ਸਾਰੇ।
ਇਹਨੇ ਆਂਦੇ ਚੱਲ ਗਏ ਨਹੀਂ ਫੋਟੋ ਖਿਚਾਉਣੀ ਉਹਨਾਂ।
ਨਹੀਂ।